ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਣਾ। ਦੁਰਬਚਨ ਭੇਦ ਭਰਮੰ ਸਾਕਤ ਤਿਸ਼ਨੰ ਤਾ ਸੁਰਜਨਾ। ਅਸਥਿਤੰ ਸੋਗ ਹਰਖੰ ਪੈ ਖੀਣੰ ਤਾ ਨਿਰਭਵਾ। ਪੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਿਆਣ ਪ੍ਰਭ ਮਇਆ। ਸਾਧ ਸੰਗਮ ਰਾਮ ਰਾਮ ਰਮਣੰ ਸ਼ਰਨ ਨਾਨਕ ਹਰ ਹਰ ਦਇਆਲ ਚਰਣੰ। ਹੇ ਅਜਿਤ ਸੂਰ ਸੰਗਰਾਮੰ ਅਤ ਬਲ ਨਾ ਬਹੁ ਮਰਦਨਾ। ਗਣ ਗੰਧਰਬ ਦੇਵ ਮਨੁਖਯੰ ਪਸ਼ੁ ਪੰਖੀ ਬਿਮੋਹਨਾ। ਹਰ ਕਰਨ ਹਾਰੰ ਨਮਸਕਾਰੰ ਸ਼ਰਨ ਨਾਨਕ ਜਗਦੀਸ਼ਵਰਾ। ਹੇ ਕਾਮੰ ਨਰਕ ਬਿਸਰਾਮੰ ਭਉ ਜੋਨੀ ਭ੍ਰਮਾਵਣਾ। ਚਿਤ ਹਰਣੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਿਦਾਰਣਾ। ਅਲਪ ਸੁਖ ਅਵਿੱਤ ਚੰਚਲ ਊਚ ਨੀਚ ਸਮਾਵਣਾ। ਤਬ ਭੈ ਬਿਮੁੰਚਤ ਸਾਧ ਸੰਗਮ ਓਟ ਨਾਨਕ ਨਾਰਾਇਣਾ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ। ਵਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਿਅੰ ਕਰੋਤ ਜਥਾ ਮਰਕਟਾ। ਅਨਿਕ ਸ਼ਾਸਨ ਤਾੜੰਤ ਜਮਦੂਤਾ ਤਵ ਸੰਗੇ ਅਧਮੰ ਨਰਾ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰਾ ਅਨਿਕ ਲਹਿਰੀ ਕਲੋਲ ਤੇ। ਧਾਵੰਤ ਜੀਆ ਬਹੁ ਪ੍ਰਕਾਰੰ ਅਨਿਕ ਭਾਂਤ ਬਹੁ ਡੋਲ ਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲੱਜਿਆ। ਅਕਰਣੰ ਕ੍ਰੋਤ ਅਖਾਦਿ ਖਾਦਯੰ ਅਸਾਜੰ ਸਾਜ ਸਮਝਿਆ। ਤ੍ਰਹਾ ਤ੍ਰਹਾ ਸ਼ਰਨ ਸੁਆਮੀ ਵਿਗਿਆਪਿਤ ਨਾਨਕ ਹਰ ਨਰ ਹਰਾ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ। ਮਿੱਤਰੰ ਤਜੰਤ ਸ਼ਤਰੰ ਦ੍ਰਿੜੰਤ ਅਨਿਕ ਮਾਇਆ ਬਿਸਥੀਰਨਾ। ਆਵੰਤ ਜਾਵੰਤ ਥਕੰਤ ਜੀਆ ਦੁਖ ਸੁਖ ਬਹੁ ਭੋਗਣੈ। ਬ੍ਰਹਮ ਭਿਆਨ ਉਦਿਆਨ ਰਮਣੰ ਮਹਾ ਬਿਕਟ ਅਸਾਧ ਰੋਗਣਾ।
ਬੈਦਿਅੰ ਪਾਰ ਬ੍ਰਹਮ ਪਰਮੇਸ਼ਵਰ, ਆਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਣਨਾਥ ਗੋਬਿੰਦਾ, ਕਿਰਪਾ ਨਿਧਾਨ ਜਗਤ Guru. ਹੇ ਸੰਸਾਰ ਤਾਪ ਹਰਣਾ, ਕਰੁਣਾ ਮੈਂ ਸਭ ਦੁਖ ਹਰੋ। ਹੇ ਸ਼ਰਨ ਜੋਗ ਦਇਆਲਾ, ਦੀਨਾ ਨਾਥ ਮਇਆ ਕਰੋ। ਸ਼ਰੀਰ ਸਵਸਤ ਖੀਣ ਸਮੈ, ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵਾ। ਚਰਨ ਕਮਲ ਸ਼ਰਣੰ ਰਮਣੰ ਗੋਪਾਲ ਕੀਰਤਨਾ। ਸਾਧ ਸੰਗੇਣ ਤਰਣੰ ਨਾਨਕ ਮਹਾਸਾਗਰ ਭੈ ਦੁੱਤਰਾ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ੁਰਾ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ੁਰਾ। ਸਰਬ ਰਖਿਆ ਗੁਰਦਿਆਲਾ, ਭੈ ਦੂਖ ਬਿਨਾਸਨਾ। ਭਗਤ ਵਛਲ ਅਨਾਥ ਨਾਥੇ, ਸ਼ਰਨ ਨਾਨਕ ਪੁਰਖ ਅਚੁੱਥਾ। ਜੇਨ ਕਲਾ ਧਾਰਿਓ ਆਕਾਸ਼ੰ, ਬੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਸ ਸੂਰ ਨਖੇਤਰ ਜੋਤਿੰ, ਸਾਸੰ ਸ਼ਰੀਰ ਧਾਰਣੰ। ਜੇਨ ਕਲਾ ਮਾਤ ਗਰਭ ਪ੍ਰਤਪਾਲੰ, ਨਾ ਛੇਦੰਤ ਜਠ ਰੋਗਣਾ। ਤੇਨ ਕਲਾ ਅਸਥੰਭੰ ਸਰੋਵਰੰ, ਨਾਨਕ ਨਾ ਛਜੰਤ ਤਰੰਗ ਤੋਇਣਾ। ਗੁਸਾਈ ਗ੍ਰਿਸ਼ਟ ਰੂਪੇਣ, ਸਿਮਰਣੰ ਸਰਵਤਰ ਜੀਵਣਾ। ਲਬਧਿਅੰ ਸੰਤ ਸੰਗੇਣ, ਨਾਨਕ ਸਵਛ ਮਾਰਗ ਹਰ ਭਗਤਣਾ। ਮਸਕੰ ਭਗਨੰਤ ਸੈਲੰ, ਕਰਦਮੰ ਤਰੰਤ ਪਪੀਲਕਾ। ਸਾਗਰੰ ਲੰਗੰਤ ਪਿੰਗੰ, ਤਮ ਪ੍ਰਗਾਸ ਅੰਧਕਾ। ਸਾਧ ਸੰਗੇਣ ਸਿਮਰੰਤ ਗੋਬਿੰਦ, ਸ਼ਰਨ ਨਾਨਕ ਹਰ ਹਰ ਹਰੇ। ਤਿਲਕ ਹੀਣੰ ਜਥਾ ਵਿਪਰਾ, ਅਮਰਹੀਣੰ ਜਥਾ ਰਾਜਨਾ। ਆਵਦਹੀਣੰ ਜਥਾ ਸੂਰਾ, ਨਾਨਕ ਧਰਮਹੀਣੰ ਤਥਾ ਵੈਸ਼ਨਵਾ। ਨਾ ਸੰਖੰ ਨਾ ਚੱਕਰੰ ਨਾ ਗਦਾ ਨਾ ਸਿਆਮੰ, ਅਸਚਰਜ ਰੂਪੰ ਰਹੰਤ ਜਨਮੰ। ਨੇਤ ਨੇਤ ਕਥੰਤ ਬੇਦਾ, ਊਚ ਮੂਚ ਅਪਾਰ ਗੋਬਿੰਦਾ। ਬਸੰਤ ਸਾਧ ਰਿਦਯੰ, ਅਚੁੱਤ ਬੁਝੰਤ ਨਾਨਕ ਬੜ ਭਾਗੀਹਾ।
ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰਾ। ਬਿਖਮ ਸਥਾਨ ਮਨ ਮੋਹ ਮਦਰਿਅੰ ਮਹਾ ਅਸਾਧ ਪੰਚ ਤਸਕਰਾ। ਹੀਤ ਮੋਹ ਭੈ ਭਰਮ ਭ੍ਰਮਣੰ ਅਹੰ ਫਾਂਸ ਤੀਖਣ ਕਠਨਾ। ਪਾਵਕ ਤੋ ਅਸਾਧ ਘੋਰੰ ਅਗੰਮ ਤੀਰ ਨ ਲੰਘਨੈ। ਭਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸ਼ਰਨ ਉਧਰਨ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲਾ ਸਗਲੰ ਰੋਗ ਖੰਡਣੈ। ਸਾਧ ਸੰਗੇਣ ਗੁਣ ਰਮਤ ਨਾਨਕ ਸ਼ਰਨ ਪੂਰਨ ਪਰਮੇਸ਼ਰਾ। ਸਿਆਮਲੰ ਮਧੁਰ ਮਨੁਖਯੰ ਹਿਰਦਯੰ ਭੂਮ ਵੈਰਣਾ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸੋਜਨਾ। ਅਚੇਤ ਮੂੜਾ ਨਾ ਜਾਣੰਤ ਘਟੰਤ ਸਾਸਾ ਨਿਤ ਪ੍ਰਤੇ। ਛਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗ੍ਰਾਸਤੇ। ਅਚੰਤ ਪੁਰਖਾ ਕੁਟੰਬ ਲੀਲਾ ਅਨਿਤ ਆਸਾ ਵਿਖਿਆ ਬਿਨੋਦ। ਪ੍ਰਮੰਤ ਪ੍ਰਮੰਤ ਬਹੁ ਜਨਮ ਹਾਰਿਓ ਸ਼ਰਨ ਨਾਨਕ ਕਰੁਣਾ ਮਇਆ। ਹੇ ਜੇ ਬੇ ਹੇ ਰਸ ਗੇ ਮਧੁਰ ਪ੍ਰੇਤੁਅੰ। ਸਤ ਹਤੰ ਪਰਮ ਬਾਦੰ ਅਵਰਤ ਏਥਾ ਸ਼ੁੱਧ ਅਸ਼ਰਣਾ। ਗੋਬਿੰਦ ਦਾਮੋਦਰ ਮਾਧਵੇ ਗਰਬੰਤ ਨਾਰੀ ਮਦੋਨ ਮਤੰ ਬਲਵੰਤ ਬਲਾਤ ਕਾਰਣਾ। ਚਰਨ ਕਮਲ ਨਾ ਭਜੰਤ ਤ੍ਰਿਣ ਸਮਾਨ ਤ੍ਰਿਗ ਜਨ ਮਨਹਾ। ਹੇ ਪਪੀਲ ਕਾ ਗ੍ਰਸ਼ਟੇ ਗੋਬਿੰਦ ਸਿਮਰਨ ਤੁੰ ਧਨੇ। ਨਾਨਕ ਅਨੇਕ ਬਾਰ ਨਮੋ ਨਮಃ। ਤ੍ਰਿਣੰ ਤਮੇਰੰ ਸਹਕੰ ਤ ਹਰਿਯੰ ਬੂੜੰ ਤ ਤਰਿਯੰ ਊਣੰ ਤ ਫਰਿਯੰ। ਅੰਧਕਾਰ ਕੋਟ ਸੂਰ ਉਜਾਰੰ ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਹਮਣਾ ਸੰਗ ਉਧਰਣੰ ਬ੍ਰਹਮ ਕਰਮ ਜੇ ਪੂਰਣਾ। ਆਤਮ ਰਤੰ ਸੰਸਾਰ ਗਹੰਤੇ ਨਰ ਨਾਨਕ ਨੇਫਲਹਾ। ਪਰ ਦਰਬ ਹਿਰਣੰ ਬੋ ਵਿਗਨ ਕਰਣੰ ਉਚਰਣੰ ਸਰਬ ਜੀ ਕਹਾ। ਲੌ ਲਈ ਤ੍ਰਿਸ਼ਨਾ ਅਤਿਪਤ ਮਨ ਮਾਏ ਕਰਮ ਕਰਤ ਸੇ ਸੁਕਰਾ। ਮੱਤੇ ਸਮੇਵ ਚਰਣੰ ਉਦਰਣੰ ਭੈ ਦੁੱਤਰਾ। ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗਮ ਨਾ ਸੰਸਿਆ।